ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਦੀ ਇੱਕ ਬੜੀ ਪਿਆਰੀ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਸ ਵੀਡੀਓ ਨੂੰ, ਇਸ ਸਾਖੀ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਿੰਦੇ ਮੇਰੇ ਅੱਠਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕੀਰਤਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ। ਇੱਧਰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਲਾਹੌਰ ਤੋਂ ਚੱਲ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਆ ਰਹੀਆਂ ਨੇ। ਨਾਲ ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਕੱਢਿਆ ਹੋਇਆ ਦਸਵੰਧ ਲੈ ਕੇ ਆ ਰਹੀਆਂ ਨੇ, ਕਿਉਂਕਿ ਜੋ ਵੀ ਸੰਗਤਾਂ ਦੂਰ ਦੁਰਾਡੇ ਰਹਿੰਦੀਆਂ ਸਨ, ਉਹ ਸਾਲ ਭਰ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਦੇ ਰਹਿੰਦੇ ਅਤੇ ਜਦੋਂ ਵੀ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਆਉਂਦੇ, ਉਦੋਂ ਆਪਣਾ ਦਸਵੰਧ ਨਾਲ ਲੈ ਕੇ ਆਉਂਦੇ। ਤਾਂ ਇਹ ਸੰਗਤਾਂ ਲਾਹੌਰ ਤੋਂ ਆ ਰਹੀਆਂ ਸਨ ਪੈਦਲ ਯਾਤਰਾ ਕਰਕੇ, ਬੜੇ ਹੀ ਚਾਅ ਉਤਸ਼ਾਹ ਦੇ ਨਾਲ ਗੁਰੂ ਸਾਹਿਬ ਜੀ ਵੱਲ ਵਧ ਰਹੇ ਨੇ, ਸ਼ਬਦ ਗਾਉਂਦੇ ਹੋਏ, ਬਾਣੀ ਦਾ ਪਾਠ ਕਰਦੇ ਹੋਏ। ਪਰ ਕਹਿੰਦੇ ਰਸਤੇ ਦੇ ਵਿੱਚ ਇਹਨਾਂ ਸੰਗਤਾਂ ਦੇ ਨਾਲ ਇੱਕ ਚੋਰ ਰਲ ਗਿਆ, ਚੋਰੀ ਕਰਨ ਦੇ ਇਰਾਦੇ ਦੇ ਨਾਲ ਕਿ ਜਿੱਥੇ ਵੀ ਮੌਕਾ ਮਿਲੇਗਾ ਇਹਨਾਂ ਰਾਹੀਆਂ ਪਾਂਧੀਆਂ ਨੂੰ ਲੁੱਟ ਲਵਾਂਗਾ। ਪਰ ਕਹਿੰਦੇ ਇਹਨੂੰ ਮੌਕਾ ਹੀ ਨਾ ਮਿਲਿਆ, ਕਿਉਂਕਿ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਦੇ ਵਿੱਚ ਨਾ ਕੋਈ ਆਲਸ, ਨਾ ਕੋਈ ਸੁਸਤੀ, ਨਾ ਕੋਈ ਸੌਣ ਦਾ ਲਾਲਚ, ਬਸ ਉਹ ਤਾਂ ਗੁਰੂ ਸਾਹਿਬ ਜੀ ਦੇ ਗੁਣਗਾਨ ਕਰਦੇ ਹੋਏ ਗੁਰੂ ਸਾਹਿਬ ਜੀ ਵੱਲ ਵਧ ਰਹੇ ਨੇ। ਜਿੱਥੇ ਕਿਤੇ ਰੁਕੇ ਉੱਥੇ ਕੁਝ ਜਾਣੇ ਆਰਾਮ ਕਰਿਆ ਕਰਨ, ਕੁਝ ਜਾਣੇ ਜਾਗਦੇ ਹੋਏ ਗੁਰੂ ਸਾਹਿਬ ਜੀ ਦਾ ਗੁਣਗਾਨ ਕਰਨ। ਰਸਤੇ ਦੇ ਵਿੱਚ ਅੰਮ੍ਰਿਤ ਵੇਲਾ ਸੰਭਾਲਿਆ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦੇ ਵੇਲੇ ਵੀ ਰੁਕ ਕੇ ਗੁਰਬਾਣੀ ਦਾ ਪਾਠ ਕੀਤਾ, ਕੀਰਤਨ ਕੀਤਾ। ਪਰ ਕਹਿੰਦੇ ਉਹ ਚੋਰ ਨੂੰ ਮੌਕਾ ਨਾ ਮਿਲਿਆ ਕਿ ਉਹ ਚੋਰੀ ਕਰ ਸਕੇ। ਕਰਦਿਆਂ ਕਰਦਿਆਂ ਸੰਗਤ ਦੇ ਨਾਲ ਹੀ ਕੀਰਤਪੁਰ ਸਾਹਿਬ ਪਹੁੰਚ ਗਿਆ ਅਤੇ ਗੁਰੂ ਘਰ ਦੀ ਮਰਿਆਦਾ ਏ ਕਿ ਪਹਿਲਾਂ ਪੰਗਤ ਫਿਰ ਸੰਗਤ, ਇਸ ਕਰਕੇ ਸਾਰੀਆਂ ਸੰਗਤਾਂ ਪਹਿਲਾਂ ਲੰਗਰ ਹਾਲ ਦੇ ਵਿੱਚ ਜਾ ਕੇ ਭੋਜਨ ਛਕਣ ਲੱਗੀਆਂ। ਕਹਿੰਦੇ ਇਹ ਚੋਰ ਵੀ ਉਹਨਾਂ ਦੇ ਨਾਲ ਨਾਲ ਹੀ ਗਿਆ ਵੀ ਚਲੋ ਜਿੱਧਰ ਨੂੰ ਜਾਂਦੇ ਨੇ ਨਾਲ ਨਾਲ ਚੱਲਾਂ, ਕਿਤੇ ਤਾਂ ਮੌਕਾ ਮਿਲੇਗਾ। ਕਹਿੰਦੇ ਜਦੋਂ ਇਹ ਲੰਗਰ ਛਕਣ ਦੇ ਲਈ ਪੰਗਤ ਦੇ ਵਿੱਚ ਬੈਠੇ, ਉਹ ਚੋਰ ਬਹੁਤ ਪ੍ਰਭਾਵਿਤ ਹੋਇਆ ਕਿ ਕਮਾਲ ਦੀ ਗੱਲ ਆ, ਇੱਕੋ ਲਾਈਨ ਦੇ ਵਿੱਚ ਬੈਠ ਕੇ ਸਾਰੇ ਜਾਣੇ ਕਿੰਨੇ ਪਿਆਰ ਦੇ ਨਾਲ ਭੋਜਨ ਪ੍ਰਸ਼ਾਦਾ ਛਕ ਰਹੇ ਨੇ, ਕੋਈ ਊਚ ਨੀਚ ਜਾਤ ਪਾਤ ਦਾ ਭੇਦ ਭਾਵ ਨਹੀਂ ਅਤੇ ਕਿੰਨੇ ਪਿਆਰ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਇਆ ਜਾ ਰਿਹਾ ਏ। ਕਹਿੰਦੇ ਇਹ ਚੋਰ ਬਹੁਤ ਪ੍ਰਭਾਵਿਤ ਹੋਇਆ।
ਮਨ ਦੇ ਵਿੱਚ ਆਇਆ ਵੀ ਇਹਨਾਂ ਦੇ ਗੁਰੂ ਨੂੰ ਦੇਖਣਾ ਚਾਹੀਦਾ ਹੈ ਕਿ ਕਿਹੜਾ ਗੁਰੂ ਆ ਜਿਹਦੇ ਦਰ ਦੇ ਉੱਤੇ ਆ ਕੇ ਕੋਈ ਊਚ ਨੀਚ ਜਾਤ ਪਾਤ ਦਾ ਭੇਦ ਭਾਵ ਨਹੀਂ, ਇੰਨਾ ਸਲੀਕਾ, ਇੰਨਾ ਸਤਿਕਾਰ। ਕਹਿੰਦੇ ਜਦੋਂ ਸੰਗਤਾਂ ਨੇ ਭੋਜਨ ਪ੍ਰਸ਼ਾਦਾ ਛਕਿਆ, ਨਾਲ ਹੀ ਇਹਨੇ ਛਕ ਲਿਆ। ਹੁਣ ਸਿੱਖ ਸੰਗਤਾਂ ਭੋਜਨ ਪ੍ਰਸ਼ਾਦਾ ਛਕ ਕੇ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਗੁਰੂ ਸਾਹਿਬ ਜੀ ਦੇ ਸਜੇ ਹੋਏ ਦੀਵਾਨਾਂ ਵੱਲ ਚੱਲ ਪਏ। ਇਹ ਚੋਰ ਵੀ ਨਾਲ ਨਾਲ, ਕਿਉਂਕਿ ਇਹਨੇ ਤਾਂ ਚੋਰੀ ਕਰਨੀ ਸੀ, ਇਹਨੂੰ ਤਾਂ ਚੋਰੀ ਦਾ ਮੌਕਾ ਚਾਹੀਦਾ ਸੀ। ਅੱਗੇ ਜਾ ਕੇ ਕੀ ਦੇਖਦਾ ਏ, ਇੱਕ ਛੋਟੀ ਉਮਰ ਦਾ ਬਾਲਕ ਬੈਠਾ ਏ ਜਿਹਨੂੰ ਸੰਗਤਾਂ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕ ਰਹੀਆਂ ਨੇ, ਰੱਜ ਰੱਜ ਦਰਸ਼ਨ ਕਰ ਰਹੀਆਂ ਨੇ, ਆਪਣਾ ਦਸਵੰਧ ਭੇਟ ਕਰ ਰਹੀਆਂ ਨੇ। ਕਹਿੰਦੇ ਨੇ ਮਨ ਦੇ ਵਿੱਚ ਸੋਚਿਆ ਵੀ ਇਹ ਇਹਨਾਂ ਦਾ ਗੁਰੂ ਆ, ਇਹ ਤਾਂ ਕਿੰਨੀ ਛੋਟੀ ਉਮਰ ਦਾ ਬਾਲਕ ਆ, ਮੈਂ ਤਾਂ ਸੋਚਿਆ ਇਹਨਾਂ ਦਾ ਗੁਰੂ ਕੋਈ ਵਡੇਰੀ ਉਮਰ ਦਾ ਹੋਵੇਗਾ। ਕਹਿੰਦੇ ਇਹ ਸੋਚ ਕੇ ਸੰਗਤਾਂ ਦੇ ਸਭ ਤੋਂ ਪਿੱਛੇ ਬੈਠ ਗਿਆ ਵੀ ਚਲੋ ਜਦੋਂ ਮੌਕਾ ਮਿਲਿਆ ਚੋਰੀ ਕਰ ਲਵਾਂਗਾ। ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਨੇ ਕੀਰਤਨ ਦੇ ਵਿੱਚ ਸ਼ਬਦ ਲਗਾ ਦਿੱਤਾ ਕਿ ਚੋਰ ਕੀ ਹਾਮਾ ਭਰੇ ਨਾ ਕੋਈ। ਕਹਿੰਦੇ ਨਾਲ ਦੀ ਨਾਲ ਹੀ ਇਸ ਸ਼ਬਦ ਦੇ ਉੱਤੇ ਵਿਚਾਰ ਕਰਨੀ ਸ਼ੁਰੂ ਕਰ ਦਿੱਤੀ, ਸਮਝਾਉਣਾ ਸ਼ੁਰੂ ਕਰ ਦਿੱਤਾ ਕਿ ਭਾਈ ਚੋਰ ਦੀ ਹਾਮੀ ਤਾਂ ਕੋਈ ਇਸ ਸੰਸਾਰ ਤੇ ਨਹੀਂ ਭਰਦਾ, ਅੱਗੇ ਜਾ ਕੇ ਕੋਈ ਕੀ ਭਰੇਗਾ। ਕਹਿੰਦੇ ਵਾਰ-ਵਾਰ ਗੁਰੂ ਸਾਹਿਬ ਜੀ ਚੋਰ ਦੀਆਂ ਦਲੀਲਾਂ ਦੇ ਦੇ ਕੇ ਸਮਝਾ ਰਹੇ ਨੇ। ਇੱਧਰ ਚੋਰ ਨੂੰ ਆਪਣਾ ਪਾਲਾ, ਇਹਨੂੰ ਲੱਗਾ ਵੀ ਇਹ ਗੁਰੂ ਕਿਤੇ ਅੰਤਰਜਾਮੀ ਤਾਂ ਨਹੀਂ, ਇਹ ਕਿਤੇ ਵਾਰ-ਵਾਰ ਮੈਨੂੰ ਸੁਣਾ ਕੇ ਤਾਂ ਨਹੀਂ ਕਹਿ ਰਹੇ, ਇਹਨਾਂ ਨੂੰ ਪਤਾ ਤਾਂ ਨਹੀਂ ਲੱਗ ਗਿਆ ਕਿ ਮੈਂ ਚੋਰ ਆ। ਪਰ ਕਹਿੰਦੇ ਦੂਸਰੇ ਹੀ ਪਲ ਮਨ ਦੇ ਵਿੱਚ ਖਿਆਲ ਆ ਗਿਆ ਕਿ ਨਹੀਂ ਨਹੀਂ, ਇਹ ਮੇਰਾ ਹੀ ਭੁਲੇਖਾ ਏ, ਜੇ ਗੁਰੂ ਅੰਤਰਜਾਮੀ ਹੋਵੇ ਤਾਂ ਫਿਰ ਮੇਰਾ ਨਾਮ ਲੈ ਕੇ ਨਾ ਬੁਲਾਉਂਦੇ, ਇਹ ਵੈਸੇ ਹੀ ਸਭ ਨੂੰ ਸਮਝਾ ਰਹੇ ਨੇ। ਕਹਿੰਦੇ ਇੱਧਰ ਚੋਰ ਦੇ ਮਨ ਦੇ ਵਿੱਚ ਇਹ ਵਿਚਾਰ ਆਇਆ, ਉੱਧਰ ਅੰਤਰਜਾਮੀ ਪਾਤਸ਼ਾਹ ਨੇ ਇਸ ਚੋਰ ਦਾ ਨਾਮ ਲੈ ਕੇ ਆਵਾਜ਼ ਮਾਰ ਦਿੱਤੀ ਕਿ ਜਸਵੰਤ ਰਾਏ ਜੀ, ਪਿੱਛੇ ਕਿਉਂ ਬੈਠੇ ਹੋ, ਆਓ ਅੱਗੇ ਆ ਕੇ ਬੈਠ ਜਾਓ। ਕਹਿੰਦੇ ਜਦ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਚੋਰ ਦਾ ਨਾਮ ਲੈ ਕੇ ਆਵਾਜ਼ ਮਾਰੀ ਤਾਂ ਇਹ ਚੋਰ ਦਾ ਸਰੀਰ ਕੰਬ ਗਿਆ, ਇਹਨੂੰ ਸਮਝ ਨਾ ਆਈ ਕਿ ਇਹ ਬਣ ਕੀ ਰਿਹਾ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਨੀ ਦੇਰ ਤੱਕ ਫਿਰ ਆਪਣੀ ਮਿੱਠੀ ਪਿਆਰੀ ਆਵਾਜ਼ ਦੇ ਵਿੱਚ ਆਵਾਜ਼ ਮਾਰ ਦਿੱਤੀ ਕਿ ਜਸਵੰਤ ਰਾਏ ਜੀ, ਤੁਹਾਨੂੰ ਕਹਿ ਰਹੇ ਹਾਂ, ਆਓ ਅੱਗੇ ਆਣ ਕੇ ਬੈਠ ਜਾਓ। ਕਹਿੰਦੇ ਇਹ ਚੋਰ ਤੋਂ ਆਪਣਾ ਕਦਮ ਨਹੀਂ ਪੁੱਟਿਆ ਜਾ ਰਿਹਾ, ਬੜੀ ਹਿੰਮਤ ਕਰਕੇ ਇਹਨੇ ਆਪਣਾ ਕਦਮ ਗੁਰੂ ਸਾਹਿਬ ਜੀ ਵੱਲ ਵਧਾਇਆ। ਲਿਖਾਰੀ ਲਿਖਦਾ ਹੈ ਕਿ ਇਹਨੇ ਜਿੰਨੇ ਹੀ ਕਦਮ ਗੁਰੂ ਸਾਹਿਬ ਜੀ ਵੱਲ ਚੱਲੇ, ਸਮਝੋ ਇਹਦਾ ਜੀਵਨ ਪਲਟੀ ਖਾ ਗਿਆ। ਇਹਨੂੰ ਨਹੀਂ ਸੀ ਪਤਾ ਕਿ ਇਹਦੇ ਕਿੰਨੇ ਪਾਪ, ਕਿੰਨੀਆਂ ਭੁੱਲਾਂ ਬਖਸ਼ੀਆਂ ਜਾ ਰਹੀਆਂ ਨੇ। ਕਹਿੰਦੇ ਇਹ ਰੋਂਦਾ ਹੋਇਆ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਕੋਲ ਗਿਆ। ਗੁਰੂ ਸਾਹਿਬ ਜੀ ਨੇ ਫਿਰ ਬੜੇ ਪਿਆਰ ਦੇ ਨਾਲ ਕਿਹਾ ਕਿ ਆਓ ਜਸਵੰਤ ਰਾਏ ਜੀ, ਸਾਡੇ ਕੋਲ ਆ ਕੇ ਬੈਠ ਜਾਓ। ਕਹਿੰਦੇ ਇਹਨੇ ਰੋਂਦੇ ਹੋਏ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਮੈਂ ਇਸ ਕਾਬਲ ਨਹੀਂ ਆ, ਮੈਂ ਇਸ ਲਾਇਕ ਨਹੀਂ ਆ ਕਿ ਤੁਹਾਡੇ ਕੋਲ ਬੈਠਾਂ, ਮੈਂ ਤਾਂ ਅੰਦਰ ਆਉਣ ਦੇ ਵੀ ਲਾਇਕ ਨਹੀਂ ਸੀ, ਤੁਸੀਂ ਮੈਨੂੰ ਇੰਨੇ ਪਿਆਰ ਸਤਿਕਾਰ ਦੇ ਨਾਲ ਆਪਣੇ ਕੋਲ ਬਿਠਾ ਰਹੇ ਹੋ। ਮੈਂ ਤਾਂ ਇੱਕ ਚੋਰ ਹਾਂ, ਚੋਰੀਆਂ ਕਰਨਾ ਮੇਰਾ ਕੰਮ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਮੁਸਕਰਾ ਕੇ ਕਿਹਾ, ਜਸਵੰਤ ਰਾਏ ਜੀ, ਤੁਸੀਂ ਚੋਰ ਇੱਥੇ ਆਉਣ ਤੋਂ ਪਹਿਲਾਂ ਸੀ, ਹੁਣ ਤੁਸੀਂ ਚੋਰ ਕਿੱਥੋਂ ਰਹੇ ਹੋ? ਤੁਸੀਂ ਤਾਂ ਆਪਣੀ ਗਲਤੀ ਸਾਰੀ ਸੰਗਤ ਦੇ ਸਾਹਮਣੇ ਗੁਰੂ ਸਾਹਿਬ ਜੀ ਦੇ ਅੱਗੇ ਮੰਨ ਲਈ, ਹੁਣ ਤੁਸੀਂ ਚੋਰ ਨਹੀਂ ਰਹੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਆ ਜੋ ਆਪਣੀ ਗਲਤੀ ਨੂੰ ਮੰਨ ਲਵੇ, ਨਿਮਾਣਾ ਹੋ ਕੇ ਗੁਰੂ ਅੱਗੇ ਢਹਿ ਪਵੇ, ਸਤਿਗੁਰ ਸੱਚੇ ਪਾਤਸ਼ਾਹ ਉਹਦੀਆਂ ਸਾਰੀਆਂ ਪਿਛਲੀਆਂ ਗਲਤੀਆਂ ਨੂੰ ਮਾਫ ਕਰ ਦਿੰਦੇ ਨੇ। ਮਹਾਂਪੁਰਖ ਜੀ ਇਹ ਸਾਖੀ ਸੁਣਾ ਕੇ ਸਮਝਾਉਂਦੇ ਨੇ ਕਿ ਭਾਈ ਸਾਰੀ ਜਗ੍ਹਾ ਤੇ ਝੂਠ ਬੋਲ ਲਓ, ਵੈਸੇ ਤਾਂ ਕਿਤੇ ਵੀ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ, ਪਰ ਜੇਕਰ ਕੋਈ ਮਨੁੱਖ ਝੂਠ ਤੋਂ ਬਿਨਾਂ ਰਹਿ ਨਹੀਂ ਸਕਦਾ, ਜੇਕਰ ਉਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਜਾ ਕੇ ਸੱਚ ਬੋਲ ਦਵੇ, ਆਪਣੇ ਪਿਛਲੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗ ਲਵੇ ਅਤੇ ਅੱਗੇ ਤੋਂ ਗੁਨਾਹ ਕਰਨ ਦੇ ਲਈ ਤੋਬਾ ਕਰ ਦਵੇ, ਸਤਿਗੁਰ ਸੱਚੇ ਪਾਤਸ਼ਾਹ ਉਹਨੂੰ ਵੀ ਗਲ ਨਾਲ ਲਾ ਲੈਂਦੇ ਨੇ। ਇਹ ਸਾਖੀ ਦੇ ਰਾਹੀਂ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਭਾਈ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਾ ਕੇ ਆਪਣੀ ਗਲਤੀ ਜ਼ਰੂਰ ਮੰਨਣੀ ਚਾਹੀਦੀ ਆ ਅਤੇ ਗਲਤੀ ਉਹੀ ਮਨੁੱਖ ਕਰਦਾ ਹੈ ਜੋ ਆਤਮਿਕ ਤੌਰ ਤੇ ਕਮਜ਼ੋਰ ਹੋਵੇ। ਜਿਵੇਂ ਜੇ ਕਿਸੇ ਇਨਸਾਨ ਨੂੰ ਭੋਜਨ ਨਾ ਮਿਲੇ ਤਾਂ ਉਹਨੂੰ ਸਰੀਰਕ ਕਮਜ਼ੋਰੀ ਆ ਜਾਂਦੀ ਹੈ ਨਾ, ਉਸੇ ਤਰ੍ਹਾਂ ਸਾਡੀ ਆਤਮਾ ਨੂੰ ਜੇਕਰ ਭਜਨ ਨਾ ਮਿਲੇ ਤਾਂ ਫਿਰ ਬੰਦੇ ਦੇ ਵਿੱਚ ਆਤਮਿਕ ਕਮਜ਼ੋਰੀ ਆ ਜਾਂਦੀ ਆ ਅਤੇ ਆਤਮਿਕ ਕਮਜ਼ੋਰੀ ਕਰਕੇ ਹੀ ਇਨਸਾਨ ਗਲਤ ਕੰਮ ਕਰਦਾ ਹੈ। ਇਸ ਕਰਕੇ ਆਪਣੀ ਆਤਮਾ ਨੂੰ ਕਦੇ ਕਮਜ਼ੋਰ ਨਹੀਂ ਹੋਣ ਦੇਣਾ। ਆਤਮਾ ਦੀ ਖੁਰਾਕ ਆ ਭਜਨ ਬੰਦਗੀ, ਸੇਵਾ, ਸਿਮਰਨ, ਸੰਗਤ। ਇਹਦੀ ਖੁਰਾਕ ਇਹਨੂੰ ਪੂਰੀ ਮਿਲਦੀ ਰਹੇ ਤਾਂ ਇਹਦੇ ਵਿੱਚ ਕਦੇ ਕਮਜ਼ੋਰੀ ਨਹੀਂ ਆਵੇਗੀ ਅਤੇ ਜੇ ਆਤਮਾ ਕਮਜ਼ੋਰ ਨਹੀਂ ਆ ਤਾਂ ਫਿਰ ਸਾਨੂੰ ਕਦੇ ਵੀ ਗਲਤ ਕੰਮ ਕਰਨ ਨਹੀਂ ਦੇਵੇਗੀ। ਗਲਤੀ ਦੇ ਨਾਲ ਵੀ ਅਸੀਂ ਗਲਤ ਪਾਸੇ ਗਏ ਤਾਂ ਇਹ ਆਤਮਾ ਨੇ ਰੌਲਾ ਪਾ ਦੇਣਾ ਹੈ ਕਿ ਇਹ ਕੰਮ ਗਲਤ ਆ, ਨਹੀਂ ਕਰਨਾ। ਸੋ ਮੁੱਕਦੀ ਗੱਲ ਇਹ ਆ ਕਿ ਭਜਨ ਬੰਦਗੀ ਕਰਨੀ ਆ, ਨਾਮ ਜਪਣਾ ਹੈ। ਰੋਜ਼ ਸਵੇਰੇ ਉੱਠਦਿਆਂ ਸਾਰ ਸਤਿਗੁਰ ਸੱਚੇ ਪਾਤਸ਼ਾਹ ਦਾ ਨਾਮ ਜਪਣਾ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿੱਠੀ ਨਿੱਘੀ ਬਾਣੀ ਦਾ ਗਿਆਨ ਹਾਸਲ ਕਰਨਾ, ਸ਼ਾਮ ਨੂੰ ਵੀ ਨਾਮ ਅਤੇ ਬਾਣੀ ਦੋਵੇਂ ਹੀ ਸਾਡੇ ਲਈ ਜ਼ਰੂਰੀ ਨੇ। ਜਿਉਂ-ਜਿਉਂ ਆਪਾਂ ਗੁਰਬਾਣੀ ਦੇ ਲੜ ਲੱਗਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਤਿਉਂ-ਤਿਉਂ ਸਾਡਾ ਮਨ ਮਜ਼ਬੂਤ ਹੁੰਦਾ ਹੈ, ਸਾਡੀ ਆਤਮਾ ਮਜ਼ਬੂਤ ਹੁੰਦੀ ਹੈ, ਫਿਰ ਅਸੀਂ ਕਦੇ ਵੀ ਗਲਤ ਰਾਹ ਤੇ ਜਾ ਨਹੀਂ ਸਕਦੇ। ਸੋ ਜੇਕਰ ਸਾਡਾ ਖੁਦ ਦਾ ਮਨ ਬਿਮਾਰ ਆ ਤਾਂ ਅਸੀਂ ਖੁਦ ਗੁਰਬਾਣੀ ਦਾ ਪਾਠ ਕਰੀਏ, ਸੁਣੀਏ, ਭਜਨ ਬੰਦਗੀ ਕਰਨੀ ਸ਼ੁਰੂ ਕਰੀਏ। ਪਰ ਜੇਕਰ ਸਾਡੇ ਘਰ ਦੇ ਕਿਸੇ ਹੋਰ ਜੀਅ ਦਾ ਮਨ ਬਿਮਾਰ ਆ, ਭਾਵ ਕਿ ਉਹ ਕਿਸੇ ਗਲਤ ਪਾਸੇ ਤੁਰ ਪਿਆ ਏ, ਤਾਂ ਫਿਰ ਉਹਨੂੰ ਭੈਣਾਂ ਬੀਬੀਆਂ ਦੋ ਰਸਤਿਆਂ ਦੇ ਰਾਹੀਂ ਸਹੀ ਰਾਹ ਤੇ ਲਿਆ ਸਕਦੀਆਂ ਨੇ। ਮਹਾਂਪੁਰਖ ਜੀ ਕਹਿੰਦੇ ਉਹਨਾਂ ਦਾ ਭੋਜਨ ਬਣਾਉਣ ਵੇਲੇ ਗੁਰਬਾਣੀ ਦਾ ਪਾਠ ਕਰੋ। ਜਦੋਂ ਵੀ ਭੋਜਨ ਪ੍ਰਸ਼ਾਦਾ ਬਣਾਉਣਾ ਹੈ, ਗੁਰਬਾਣੀ ਦਾ ਪਾਠ ਕਰਦਿਆਂ ਕਰਦਿਆਂ ਜੋ ਵੀ ਚੀਜ਼ ਉਹਨਾਂ ਨੂੰ ਖਾਣ ਪੀਣ ਨੂੰ ਦੇਣੀ ਹੈ ਨਾ, ਗੁਰਬਾਣੀ ਦਾ ਪਾਠ ਕਰਦਿਆਂ ਉਹਨਾਂ ਦੀ ਚੀਜ਼ ਬਣਾਓ, ਪਾਠ ਕਰਦਿਆਂ ਖਵਾਓ ਅਤੇ ਘਰ ਦੇ ਵਿੱਚ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਲਗਾ ਕੇ ਰੱਖੋ, ਤਾਂ ਜੋ ਕਿਸੇ ਤਰੀਕੇ ਦੇ ਨਾਲ ਉਸ ਜੀ ਦੇ ਕੰਨਾਂ ਦੇ ਵਿੱਚ ਗੁਰਬਾਣੀ ਦੇ ਪਾਠ ਦੀ ਆਵਾਜ਼ ਜਾਵੇ, ਗੁਰੂ ਦਾ ਗਿਆਨ ਉਹਦੇ ਅੰਦਰ ਜਾਵੇ ਅਤੇ ਉਹਦੇ ਅੰਦਰ ਦੀਆਂ ਕਮਜ਼ੋਰੀਆਂ ਦੂਰ ਹੋਣ। ਬਾਕੀ ਗੁਰੂ ਸਾਹਿਬ ਜੀ ਦੇ ਅੱਗੇ ਉਸ ਮਨੁੱਖ ਦੇ ਲਈ ਅਰਦਾਸ ਬੇਨਤੀ ਕਰਨੀ ਆ ਕਿ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ, ਤੁਸੀਂ ਹੀ ਇਸ ਜੀ ਦੇ ਮਨ ਵਿੱਚ ਵਸ ਕੇ ਇਹਦੀਆਂ ਕਮੀਆਂ ਦੂਰ ਕਰ ਸਕਦੇ ਹੋ। ਸਾਡਾ ਕੋਈ ਵੱਸ ਨਹੀਂ ਆ, ਤੁਸੀਂ ਹੀ ਇਹਨੂੰ ਸਿੱਧੇ ਰਾਹੇ ਪਾ ਸਕਦੇ ਹੋ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਲਾਉਣੀਆਂ ਨੇ।